ਹੈਲੋ ਫਰੈਂਡਸ, ਅੱਜ ਅਸੀਂ ਬਹੁਤ ਹੀ ਯੰਮੀ ਵਾਲੀ ਹੈਲਦੀ ਰੈਸਪੀ ਬਣਾ ਰਹੇ ਹਾਂ, ਜੋ ਕਿ ਬੱਚਿਆਂ ਦੀ ਤਾਂ ਬਹੁਤ ਹੀ ਫੇਵਰੇਟ ਹੁੰਦੀ ਆ। ਔਰ ਜਿੱਦਾਂ ਕਿ ਤੁਹਾਨੂੰ ਪਤਾ ਕਿ ਸੂਜੀ ਜਿਹੜੀ ਹੁੰਦੀ ਆ ਉਹ ਹੈਲਦੀ ਹੁੰਦੀ ਆ, ਹਨਾ? ਤੇ ਅਸੀਂ ਅੱਜ ਬਣਾ ਰਹੇ ਹਾਂ ਸੂਜੀ ਦੀ ਇਡਲੀ, ਉਹ ਵੀ ਚਾਕਲੇਟ ਵਾਲੀ। ਜੀ ਹਾਂ, ਤੇ ਸਭ ਤੋਂ ਪਹਿਲਾਂ ਤੁਸੀਂ ਸੂਜੀ ਨੂੰ ਛਾਣ ਲੈਣਾ, ਸੀਵ ਕਰ ਲੈਣਾ ਆ। ਉਸ ਤੋਂ ਬਾਅਦ ਇਹਦੇ ਵਿੱਚ ਕੋਕੋ ਪਾਊਡਰ ਪਾ ਦੇਣਾ। ਹਰ ਇੱਕ ਡਰਾਈ ਜਿਹੜੇ ਇਨਗਰੀਡੀਐਂਟਸ ਆ, ਅਸੀਂ ਉਹਨੂੰ ਸੀਵ ਕਰਨਾ ਆ। ਦੇਖੋ ਜਿੱਦਾਂ ਮੈਂ ਸੀਵ ਕਰ ਰਹੀ ਹਾਂ, ਤੇ ਬਹੁਤ ਹੀ ਯੰਮੀ ਵਾਲੀ ਰੈਸਪੀ ਬਣੇਗੀ। ਜਿੱਦਾਂ ਕਿ ਬੱਚਿਆਂ ਨੂੰ ਚਾਕਲੇਟ ਫਲੇਵਰ ਬਹੁਤ ਪਸੰਦ ਆ ਨਾ, ਤੇ ਉਹਦੇ ਵਾਸਤੇ ਅਸੀਂ ਬਣਾ ਰਹੇ ਹਾਂ। ਕੋਈ ਮੈਦਾ ਨਹੀਂ ਯੂਜ਼ ਕਰਨਾ। ਔਰ ਹੁਣ ਅਸੀਂ ਇਹਦੇ ਵਿੱਚ ਸ਼ੂਗਰ ਐਡ ਕਰਾਂਗੇ, ਤੇ ਸ਼ੂਗਰ ਤੁਸੀਂ ਗ੍ਰੈਨੂਏਟ ਵਾਲੀ ਜਿਹੜੀ ਘਰ ਤੁਹਾਡੇ ਹੁੰਦੀ ਆ, ਉਹਨੂੰ ਵੀ ਤੁਸੀਂ ਮਿਕਸੀ 'ਚ ਪੀਸ ਸਕਦੇ ਆ। ਤੇ ਕਿਉਂਕਿ ਬਾਹਰ ਜਿਹੜੀ ਹੁੰਦੀ ਆ ਪਾਊਡਰ ਵਾਲੀ, ਉਹ ਸਹੀ ਨਹੀਂ ਆ ਰਹੀ, ਤੇ ਤੁਸੀਂ ਘਰ ਹੀ ਆਪਣੀ ਜਿਹੜੀ ਸ਼ੂਗਰ ਆ ਉਹਨੂੰ ਤੁਸੀਂ ਮਿਕਸੀ 'ਚ ਕਰ ਸਕਦੇ ਆ ਗ੍ਰਾਈਂਡ, ਠੀਕ ਆ। ਉਸ ਤੋਂ ਬਾਅਦ ਅਸੀਂ ਇਹਦੇ ਵਿੱਚ ਬਟਰ ਪਾਇਆ, ਦੇਖੋ। ਤੇ ਤੁਸੀਂ ਇਹਦੇ ਵਿੱਚ ਦੇਸੀ ਘੇ ਵੀ ਪਾ ਸਕਦੇ ਆ, ਬਟਰ ਵੀ ਪਾ ਸਕਦੇ ਆ। ਤੇ ਥੋੜ੍ਹਾ ਜਿਹਾ ਹੁਣ ਦੇਖੋ ਆਪਾਂ ਇਹਨੂੰ ਮਿਕਸ ਕਰਾਂਗੇ। ਸਾਰੇ ਜਿਹੜੇ ਇਨਗਰੀਡੀਐਂਟਸ ਆ, ਸਾਰੇ ਬਟਰ ਦੇ ਨਾਲ ਅਸੀਂ ਮਿਕਸ ਕਰ ਦੇਣੇ ਆ। ਤੇ ਉਸ ਤੋਂ ਬਾਅਦ ਅਸੀਂ ਇਹਦੇ ਵਿੱਚ ਪਾਵਾਂਗੇ ਦਹੀਂ, ਹੈ ਨਾ? ਤੇ ਦਹੀਂ ਪਾਵਾਂਗੇ ਅਸੀਂ, ਕਿਉਂਕਿ ਇਡਲੀ ਤੁਹਾਨੂੰ ਪਤਾ ਹੈ ਦਹੀਂ ਤੋਂ ਬਿਨਾਂ ਇਡਲੀ ਨਹੀਂ ਬਣਦੀ। ਇਹ ਅਸੀਂ ਅੱਜ ਇਡਲੀ ਬਣਾ ਰਹੇ ਹਾਂ, ਚਾਕਲੇਟ ਇਡਲੀ ਇਡਲੀ ਬਣਾ ਰਹੇ ਹਾਂ ਬੱਚਿਆਂ ਦੀ ਜਿਹੜੀ ਕਿ ਫੇਵਰੇਟ ਹੁੰਦੀ ਆ। ਤੇ ਦਹੀਂ ਅਸੀਂ ਥੋੜ੍ਹਾ ਪਤਲਾ ਕਰ ਲਿੱਤਾ ਸੀਗਾ ਮੈਂ, ਰੂਮ ਟੈਂਪਰੇਚਰ ਦਾ ਦਹੀਂ ਸੀ, ਫਰਿੱਜ 'ਚ ਰੱਖਿਆ ਸੀਗਾ। ਤੇ ਉਸ ਤੋਂ ਬਾਅਦ ਤੁਸੀਂ ਇਨੋ ਨਹੀਂ, ਤੁਸੀਂ ਬੇਕਿੰਗ ਸੋਡਾ ਯੂਜ਼ ਨਹੀਂ ਕਰਨਾ, ਤੁਸੀਂ ਇਨੋ ਯੂਜ਼ ਕਰਨੀ ਆ। ਦੇਖੋ ਮੈਂ ਇਨੋ ਪਾ ਦਿੱਤੀ ਹੁਣ, ਤੇ ਉਸ ਤੋਂ ਬਾਅਦ ਇਹਨੂੰ ਐਕਟਿਵ ਕਰਨ ਵਾਸਤੇ ਇਹਦੇ ਉੱਪਰ ਹੀ ਆਪਾਂ ਮਿਲਕ ਪਾ ਦੇਣਾ ਆ। ਜਦੋਂ ਇਹਨੇ ਐਕਟੀਵੇਟ ਦੇਖੋ ਹੋ ਰਹੇ, ਬਬਲਸ ਨਿਕਲ ਰਹੇ ਆ, ਤੇ ਹਨਾ ਇਹ ਲਾਸਟ ਵਿੱਚ ਆਪਾਂ ਪਾਉਣਾ। ਤੇ ਜਿਹੜੇ ਇਡਲੀ ਦੇ ਸਾਂਚੇ ਹੁੰਦੇ ਆ, ਉਹਦੇ ਵਿੱਚ ਮੈਂ ਸਾਰਾ ਪਾ ਦਿੱਤਾ। ਪਹਿਲਾਂ ਮੈਂ ਗਰੀਸ ਕੀਤੇ ਸੀਗੇ ਇਡਲੀ ਦੇ ਸਾਂਚੇ ਆਇਲ ਦੇ ਨਾਲ, ਤੇ ਉਸ ਤੋਂ ਇੱਕ ਵਾਰ ਬੈਟਰ ਅਸੀਂ ਪਾ ਦਿੱਤਾ ਇਡਲੀ ਦਾ। ਉਸ ਤੋਂ ਬਾਅਦ ਮੈਂ ਜਿਹੜੇ ਚੋਕੋ ਚਿਪਸ ਹੁੰਦੇ ਆ ਉਹ ਪਾ ਦਿੱਤੇ। ਉਸ ਤੋਂ ਬਾਅਦ ਚੋਕੋ ਚਿਪ ਪਾ ਦਿੱਤੇ। ਉਸ ਤੋਂ ਬਾਅਦ ਮੈਂ ਫੇਰ ਉਹਦੇ ਉੱਪਰ ਇਡਲੀ ਇਡਲੀ ਦਾ ਰੱਖ ਰਹੀ ਹਾਂ ਨਾ ਬੇਸ। ਬਸ ਇਸੇ ਤਰ੍ਹਾਂ ਅਸੀਂ ਤਿੰਨ ਚਾਰ ਜਿੰਨੇ ਵੀ ਸਾਂਚੇ ਰੈਡੀ ਕਰਕੇ, ਤੇ ਸਟੀਮ ਦਾ ਮੈਂ ਜਿਹੜਾ ਮੇਰਾ ਪਤੀਲਾ ਆ, ਉਹ ਸਟੀਮਰ ਜਿਹੜਾ ਆ ਉਹ ਸਟੀਮ ਹੋ ਰਹੀ ਆ। ਉਸ ਤੋਂ ਬਾਅਦ ਅਸੀਂ ਇਹਨੂੰ ਸਟੈਂਡ ਨੂੰ ਸਟੀਮਰ 'ਚ ਲਗਾ ਦੇਣਾ ਆ। ਫਾਈਵ ਟੂ ਟੈਨ ਮਿੰਟ ਦੇ ਵਿੱਚ ਵਿੱਚ ਸਟੀਮ ਦੇ ਨਾਲ ਤੁਹਾਡੀ ਚਾਕਲੇਟ ਇਡਲੀ ਜਿਹੜੀ ਆ ਉਹ ਰੈਡੀ ਹੋ ਜਾਏਗੀ। ਦੇਖੋ ਇਸ ਤਰ੍ਹਾਂ ਲਗਾ ਦੇਣਾ ਆ। ਅਗਰ ਤੁਹਾਡੇ ਘਰ ਸਾਂਚੇ ਨਹੀਂ ਹੈਗੇ ਇਡਲੀ ਦੇ, ਤੇ ਤੁਸੀਂ ਕੋਈ ਵੀ ਬਰਤਨ ਲੈ ਕੇ ਉਹਦੇ ਵਿੱਚ ਛੋਟੀਆਂ ਛੋਟੀਆਂ ਕਟੋਰੀਆਂ ਦੇ ਨਾਲ ਵੀ ਤੁਸੀਂ ਕਰ ਸਕਦੇ, ਇਡਲੀ ਬਣਾ ਸਕਦੇ, ਚਾਕਲੇਟ ਇਡਲੀ।
ਤੇ ਤੁਸੀਂ ਇਹਨੂੰ ਕਿਸੇ ਇੱਕ ਡੋਂਗੇ ਟਾਈਪ ਦੇ ਵਿੱਚ ਵੀ ਬਣਾ ਸਕਦੇ, ਬਾਅਦ 'ਚ ਉਹਦੀ ਕਟਿੰਗ ਕਰ ਸਕਦੇ ਆ। ਦੇਖੋ, ਉਸ ਤੋਂ ਬਾਅਦ ਮੇਰੇ ਪੀਸਿਸ ਨਿਕਲ ਕੇ ਆ ਗਏ ਸੀਗੇ ਤੇ ਉਸ ਤੋਂ ਬਾਅਦ ਮੈਂ ਚਾਕਲੇਟ ਦੇ ਨਾਲ ਇਹਨੂੰ ਗਾਰਨਿਸ਼ ਕਰ ਰਹੀ ਹਾਂ, ਜਿੱਦਾਂ ਕਿ ਸਾਡੀ ਇਹ ਇਡਲੀ ਸੀਗੀ ਚਾਕਲੇਟ ਇਡਲੀ, ਹੈ ਨਾ। ਤੇ ਹੁਣ ਮੈਂ ਦੇਖੋ, ਚਾਕਲੇਟ ਤਾਂ ਭਰਪੂਰ ਮਾਤਰਾ ਵਿੱਚ ਇਹਦੇ ਵਿੱਚ ਪੈਣਾ ਹੀ ਚਾਹੀਦਾ ਆ। ਸੋ ਦੇਖੋ, ਮੈਂ ਗਾਰਨਿਸ਼ ਕਰ ਰਹੀ ਹਾਂ ਚਾਕਲੇਟ ਦੇ ਨਾਲ। ਉਸ ਤੋਂ ਉੱਪਰ ਮੇਰੇ ਕੋਲ ਚੋਕੋ ਚਿਪ ਜਿਹੜੇ ਸੀਗੇ ਵਾਈਟ ਪਏ ਸੀਗੇ, ਤੇ ਮੈਂ ਇਹਦੀ ਥੋੜ੍ਹੀ ਜਿਹੀ ਹੈ ਨਾ ਡੈਕੋਰੇਟ ਵਾਸਤੇ ਉੱਪਰ ਮੈਂ ਵਾਈਟ ਚੋਕੋ ਚਿਪ ਲਗਾ ਰਹੀ ਹਾਂ। ਬਲੈ ਡਾਰਕ ਜਿਹੜੇ ਚੋਕੋ ਚਿਪ ਸੀ, ਉਹ ਮੈਂ ਇਡਲੀ ਦੇ ਵਿੱਚ ਮੈਂ ਪਾਏ ਹੋਏ ਆ, ਸਟਫਿੰਗ ਉਹਦੀ ਕੀਤੀ ਆ, ਮੈਂ ਫਿਲਿੰਗ ਕੀਤੀ ਆ। ਉਸ ਤੋਂ ਬਾਅਦ ਮੈਂ ਉੱਪਰ ਇਹਦੇ ਵਾਈਟ ਚੋਕੋ ਚਿਪ ਲਗਾ ਦਿੱਤੇ। ਦੇਖੋ ਕਿੰਨਾ ਸੋਹਣਾ ਲੱਗ ਰਿਹਾ ਆ, ਔਰ ਬੱਚਿਆਂ ਨੂੰ ਤਾਂ ਇਹ ਇੰਨੀ ਟੇਸਟੀ ਇਹ ਵਾਲਾ ਡੈਜ਼ਰਟ ਲੱਗਦਾ ਹੈ, ਤੁਸੀਂ ਬੱਚਿਆਂ ਦੇ ਟਿਫਨ 'ਚ ਵੀ ਦੇ ਸਕਦੇ ਆ, ਹੈ ਨਾ। ਤੋ ਟਰਾਈ ਕਰਿਓ ਯਮੀ ਯਮੀ ਵਾਲੀ ਰੈਸਪੀ। Thank you.